ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ Study Hub Educator ਚੈਨਲ ਤੇ। ਅੱਜ ਆਪਾਂ English to Punjabi words the class ਲੈ ਕੇ ਆਏ ਹਾਂ। ਇਸ ਕਲਾਸ ਵਿੱਚ ਉਹ ਸ਼ਬਦ ਸ਼ਾਮਲ ਕੀਤੇ ਗਏ ਆ ਜਿਹੜੇ ਆਪਾਂ ਹਰ ਰੋਜ਼ ਵਰਤੋਂ ਵਿੱਚ ਲੈ ਕੇ ਆਉਂਦੇ ਹਾਂ। ਅੰਗਰੇਜੀ ਤੋਂ ਪੰਜਾਬੀ ਇਹ ਸ਼ਬਦ ਰਹਿਣ ਵਾਲੇ ਆ। ਉਮੀਦ ਕਰਦੇ ਹਾਂ ਕਿ ਤੁਸੀਂ ਪਹਿਲਾਂ ਵਾਲੀਆਂ ਕਲਾਸਾਂ ਤੋਂ ਕਾਫੀ ਜ਼ਿਆਦਾ ਲਾਭ ਉਠਾ ਰਹੇ ਹੋਵੋਗੇ। ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨਾਲ ਦੀ ਨਾਲ ਬੈਲ ਆਈਕਨ ਦਬਾ ਲੈਣਾ, ਤਾਂ ਜੋ ਆਉਣ ਵਾਲੇ ਵੀਡੀਓਜ਼ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦੇ ਰਹਿਣ। ਵੀਡੀਓ ਨੂੰ ਅਖੀਰ ਤੱਕ ਦੇਖਣਾ। ਜੇਕਰ ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਹੈ। ਪਹਿਲਾ ਵਰਡ ਹੈ ਜਿਹਦਾ ਟੌਂਟ। ਟੌਂਟ ਦਾ ਮਤਲਬ ਹੁੰਦਾ ਤਾਨਾ ਜਾਂ ਤਾਨੇ ਮਾਰਨਾ। ਹੁਣ ਟੌਂਟ ਸ਼ਬਦ ਤੁਸੀਂ ਇਹਦਾ ਸਪੈਲਿੰਗ ਦੇਖੋ ਤੇ ਇਹਨਾਂ ਦਾ ਮੀਨਿੰਗ ਦੇਖੋ। ਆ ਵਿਚਕਾਰ ਜਿਹੜਾ ਇਹਦਾ ਉਚਾਰਨ ਲਿਖਿਆ, ਇਹਦੇ ਵਿੱਚ ਟਾਈਪਿੰਗ ਮਿਸਟੇਕਸ ਹੋ ਸਕਦੀਆਂ, ਇਸ ਨੂੰ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰਨਾ। ਟੌਂਟ ਦਾ ਮਤਲਬ ਆ ਤਾਨੇ ਜਾਂ ਤਾਨਾ, ਤਾਨੇ ਮਾਰਨਾ ਜਾਂ ਤਾਨਾ ਦੇਣਾ। ਆਰਗਿਊ ਹੁੰਦਾ ਬਹਿਸ ਕਰਨਾ। ਆਰਗਿਊ ਦਾ ਮਤਲਬ ਬਹਿਸ ਕਰਨਾ। ਜਿਵੇਂ ਆਪਾਂ ਕਿਸੇ ਨੂੰ ਸਵਾਲ ਕੀਤਾ, ਅੱਗੋਂ ਉਹਨੇ ਜਵਾਬ ਦਿੱਤਾ, ਆਪਾਂ ਫਿਰ ਜਵਾਬ ਦਿੱਤਾ, ਤੇ ਇਹਨੂੰ ਕਹਿ ਦਿੰਦੇ ਆ ਆਰਗਿਊ ਕਰ ਰਹੇ ਆ ਇੱਕ ਦੂਜੇ ਨਾਲ, ਹਨਾ। ਆਰਗਿਊ ਦਾ ਮਤਲਬ ਬਹਿਸ ਕਰਨਾ। ਕੰਪਲੇਂਟ, ਕੰਪਲੇਂਟ ਹੁੰਦੀ ਹੈ ਸ਼ਿਕਾਇਤ। ਕੰਪਲੇਂਟ ਦਾ ਮਤਲਬ ਹੁੰਦਾ ਸ਼ਿਕਾਇਤ। ਅੱਗੇ ਆ ਗਿਆ ਜੀ ਇੰਟਰਪਟ। ਇੰਟਰਪਟ ਦਾ ਮਤਲਬ ਹੁੰਦਾ ਰੁਕਾਵਟ ਪਾਉਣਾ। ਰੁਕਾਵਟ ਪਾਉਣਾ, ਜਿਵੇਂ ਕਿਸੇ ਇਨਸਾਨ ਦੁਆਰਾ ਆਪਣੇ ਕੰਮ ਦੇ ਵਿੱਚ ਕੋਈ ਰੁਕਾਵਟ ਪਾ ਦਿੱਤੀ ਹੁੰਦੀ, ਆਪਾਂ ਕਹਿੰਦੇ ਨੇ ਇੰਟਰਪਟ ਕਰ ਰਿਹਾ, ਆਪਾਂ ਨੂੰ ਰੋਕ ਰਿਹਾ, ਰੁਕਾਵਟ ਪਾ ਰਿਹਾ। ਫਰਸਟ੍ਰੇਸ਼ਨ ਹੁੰਦੀ ਹੈ ਨਿਰਾਸ਼ਾ, ਨਿਰਾਸ਼ਾ ਜਾਂ ਪਰੇਸ਼ਾਨੀ। ਫਰਸਟ੍ਰੇਟ ਪਰਸਨ ਹੁੰਦੇ ਜਿਹੜੇ, ਉਹ ਕਹਿੰਦੇ ਨਿਰਾਸ਼ ਹੁੰਦੇ ਆ ਜਾਂ ਪਰੇਸ਼ਾਨ ਹੁੰਦੇ ਆ, ਤਾਂ ਆਪਾਂ ਉਹਨੂੰ ਕਹਿ ਦਿੰਦੇ ਆ ਫਰਸਟ੍ਰੇਟ ਹੋਇਆ ਪਿਆ ਇਹ, ਜਾਂ ਮੈਨੂੰ ਫਰਸਟ੍ਰੇਸ਼ਨ ਬਹੁਤ ਰਹਿੰਦੀ ਆ। ਤਾਂ ਨਿਰਾਸ਼ਾ ਜਾਂ ਪਰੇਸ਼ਾਨੀ, ਕਿਸੇ ਕੰਮ ਤੋਂ ਆਪਾਂ ਫਰਸਟ੍ਰੇਟ ਹੁੰਦੇ ਆ ਜਾਂ ਕਿਸੇ ਵਿਅਕਤੀ ਤੋਂ ਫਰਸਟ੍ਰੇਟ ਹੋ ਜਾਂਦੇ ਆ, ਕਈ ਕਈ ਕਾਰਨ ਹੋ ਸਕਦੇ ਆ। ਆਬਸਟਰਕਟ, ਆਬਸਟਰਕਟ ਦਾ ਮਤਲਬ ਹੁੰਦਾ ਰੁਕਾਵਟ। ਆਬਸਟਰਕਟ ਦਾ ਮਤਲਬ ਹੁੰਦਾ ਰੁਕਾਵਟ। ਇਹ ਰੁਕਾਵਟ ਕੀ ਆ? ਆਮ ਤੌਰ ਤੇ ਜ਼ਿਆਦਾ ਵਸਤੂਆਂ ਦੁਆਰਾ ਜਿਹੜੀ ਪਾਈ ਜਾਂਦੀ ਆ, ਉਹ ਆਬਸਟਰਕਟ ਹੁੰਦੇ ਆ। ਦੇਖੋ, ਤੁਸੀਂ ਇਹਨਾਂ ਵਰਡਸ ਨੂੰ ਨਾ ਆਪਣੇ ਬੋਲਣ ਦੇ ਵਿੱਚ ਲੈ ਕੇ ਆਓ। ਹਰ ਰੋਜ਼ 10% ਵਰਡ ਸ਼ਾਮਲ ਕਰੋ। ਇਹ ਕਲਾਸ ਨੂੰ ਸੁਣਨ ਤੋਂ ਬਾਅਦ ਤੁਸੀਂ ਇਹਨਾਂ ਨੂੰ ਲਿਖ ਲਓ ਜਾਂ ਫਿਰ ਇਹਨਾਂ ਨੂੰ ਯਾਦ ਕਰਕੇ ਵਰਤੋਂ ਵਿੱਚ ਲੈ ਕੇ ਆਓ, ਤਾਂ ਜੋ ਤੁਹਾਡੀ ਜਿਹੜੀ ਵੋਕੈਬਲਰੀ ਆ ਉਹ ਵੱਧ ਜੇ। ਤਾਂ ਡੇਲੀ ਯੂਜ਼ ਕਰੋਗੇ ਤਾਂ ਹੌਲੀ ਹੌਲੀ ਤੁਹਾਡੀ ਵੋਕੈਬਲਰੀ ਇੰਨੀ ਵੱਧ ਜੂਗੀ, ਤੁਸੀਂ ਅੰਗਰੇਜ਼ੀ ਨੂੰ ਸਮਝ ਤੇ ਬੋਲ ਆਰਾਮਦਾਰੀ ਨਾਲ ਸਕੋਗੇ। ਬਲੇਮ, ਬਲੇਮ ਹੁੰਦਾ ਦੋਸ਼ ਲਾਉਣਾ। ਦੋਸ਼ ਲਾਉਣਾ, ਬਲੇਮ, ਦੋਸ਼ ਲਾਉਣਾ। ਤੁਸੀਂ ਇਹਨਾਂ ਦੇ ਸਪੈਲਿੰਗ ਤੇ ਇਹਨਾਂ ਦਾ ਮੀਨਿੰਗ ਜ਼ਰੂਰ ਧਿਆਨ ਨਾਲ ਦੇਖੋ। ਅੱਗੇ ਆ ਗਿਆ ਜੀ ਬੈਕ ਬਾਈਟਿੰਗ। ਬੈਕ ਬਾਈਟਿੰਗ ਹੁੰਦਾ ਚੁਗਲੀ ਕਰਨਾ। ਬੈਕ ਬਾਈਟਿੰਗ, ਚੁਗਲੀ ਕਰਨਾ। ਮੌਕਰੀ, ਨਕਲ ਕਰਨਾ। ਮੌਕਰੀ, ਨਕਲ ਕਰਨਾ। ਆਰਗਿਊਮੈਂਟ, ਬਹਿਸ ਕਰਨਾ। ਜਿਵੇਂ ਪਿੱਛੇ ਆਪਾਂ ਪੜ੍ਹ ਕੇ ਆਏ ਹਾਂ ਆਰਗਿਊ, ਆਰਗਿਊ ਬਹਿਸ ਕਰਨਾ ਦਾ ਆਰਗਿਊਮੈਂਟਸ ਵੀ ਕੀ ਹੁੰਦੇ ਆ? ਬਹਿਸ ਕਰਨਾ। ਇਨਸਲਟ, ਬੇਇੱਜ਼ਤੀ। ਇਨਸਲਟ ਹੁੰਦੀ ਹੈ ਬੇਇੱਜ਼ਤੀ। ਐਕਿਊਜ਼, ਐਕਿਊਜ਼ ਹੁੰਦਾ ਦੋਸ਼ ਲਾਉਣਾ। ਐਕਿਊਜ਼, ਦੋਸ਼ ਲਾਉਣਾ।
ਡਿਸਰਿਗਾਰਡ, ਅਪਮਾਨ ਕਰਨਾ। ਡਿਸਰਿਗਾਰਡ, ਅਪਮਾਨ ਕਰਨਾ। ਜੇਕਰ ਕਿਸੇ ਨੂੰ ਵੀਡੀਓ ਜ਼ਿਆਦਾ ਤੇਜ਼ ਲੱਗ ਰਹੀ ਹੈ, ਜ਼ਿਆਦਾ ਜਲਦੀ ਕਰਵਾ ਰਹੇ ਹਾਂ, ਅਸੀਂ ਵੀਡੀਓ ਛੋਟੀ ਰੱਖਣ ਦੀ ਕੋਸ਼ਿਸ਼ ਕਰਦੇ ਹਾਂ। ਜੇਕਰ ਵੀਡੀਓ ਜ਼ਿਆਦਾ ਲੱਗਦੀ ਹੈ ਤੇਜ਼, ਤਾਂ ਉਹਨੂੰ ਹੌਲੀ ਸਲੋ ਕਰਕੇ ਦੋ ਵਾਰ ਦੇਖ ਲਓ ਜਾਂ ਦੋ ਵਾਰ ਦੇਖ ਲਓ। ਇਹ ਤੁਹਾਡੇ ਕੰਮ ਦੀ ਵੀਡੀਓ ਹੈ, ਬਹੁਤ ਇੰਪੋਰਟੈਂਟ ਵੀਡੀਓ ਹੈ। ਡਿਸਕਰੇਜ। ਡਿਸਕਰੇਜ ਹੁੰਦਾ ਨਿਰਾਸ਼ ਕਰਨਾ ਜਾਂ ਹੌਸਲਾ ਤੋੜਨਾ। ਆਪਾਂ ਇੱਕ ਹੁੰਦਾ ਇਨਕਰੇਜ ਕਰਨਾ। ਇਨਕਰੇਜ ਹੁੰਦਾ ਕਿਸੇ ਦਾ ਹੌਸਲਾ ਵਧਾਉਣਾ, ਕਿਸੇ ਨੂੰ ਆਸ ਬਣਾਉਣੀ ਵੀ ਤੁਸੀਂ ਕਰ ਸਕਦੇ ਹੋ। ਇੱਕ ਹੁੰਦਾ ਡਿਸਕਰੇਜ। ਡਿਸਕਰੇਜ ਹੁੰਦਾ ਮਤਲਬ ਕਿਸੇ ਦੇ ਹੌਸਲੇ ਨੂੰ ਤੋੜ ਦੇਣਾ, ਕਿਸੇ ਨੂੰ ਨਿਰਾਸ਼ ਕਰ ਦੇਣਾ ਵੀ ਤੂੰ ਇਹ ਨਹੀਂ ਕਰ ਸਕਦਾ, ਉਹ ਹੁੰਦਾ discourage. Baseless claim. Baseless claim ਹੁੰਦਾ ਬੇਬੁਨਿਆਦ ਦਾਅਵਾ, ਜਿਹਦਾ ਕੋਈ ਆਧਾਰ ਨਾ ਹੋਵੇ। ਬੇਸ ਕੀ ਹੁੰਦਾ? ਆਧਾਰ। ਤੇ ਲੈਸ ਹੁੰਦਾ ਤੋਂ ਬਿਨਾਂ, ਤਾਂ ਆਧਾਰ ਤੋਂ ਬਿਨਾਂ ਹੁੰਦਾ ਜਿਹੜਾ ਬੇਬੁਨਿਆਦ ਦਾਅਵਾ ਹੁੰਦਾ। ਕਲੇਮ ਹੁੰਦਾ ਦਾਅਵਾ। ਨੈਗਲੈਕਟ। ਨੈਗਲੈਕਟ ਹੁੰਦਾ ਨਜ਼ਰ ਅੰਦਾਜ਼ ਕਰਨਾ। ਨੈਗਲੈਕਟ ਹੁੰਦਾ ਨਜ਼ਰ ਅੰਦਾਜ਼ ਕਰਨਾ। ਸੋ ਇਹ ਸੀ ਅੱਜ ਦੀ ਜਿਹੜੇ ਵੀਡੀਓ ਦੇ ਲਾਸਟ ਵਰਡ ਸੀਗਾ। ਵੀਡੀਓ ਨੂੰ ਛੋਟੀ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਜੋ ਤੁਸੀਂ ਇਹਨਾਂ ਨੂੰ ਆਪਦੇ ਟਾਈਮ ਦੇ ਵਿੱਚੋਂ ਕੱਢ ਕੇ ਇਹਨੂੰ ਲਗਾ ਸਕੋ ਤੇ ਥੋੜ੍ਹੇ ਥੋੜ੍ਹੇ ਵਰਡ ਹਰ ਰੋਜ਼ ਸਿੱਖ ਸਕੋ। ਵੀਡੀਓ ਰੈਗੂਲਰ ਨਹੀਂ ਹੋ ਪਾਉਂਦੀ, ਇਸ ਲਈ ਮਾਫੀ ਚਾਹੁੰਦੇ ਹਾਂ। ਅੱਗੇ ਤੋਂ ਕੋਸ਼ਿਸ਼ ਕਰਾਂਗੇ ਕਿ ਵੀਡੀਓ ਹਰ ਰੋਜ਼ ਅਪਲੋਡ ਕੀਤੀ ਜਾ ਸਕੇ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you, thank you all.